ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਆਪਣੀ ਅੱਜ ਦੀ ਕਹਾਣੀ, ਇੱਕ ਪਿੰਡ ਦੇ ਵਿੱਚ ਇੱਕ ਬਸੰਤ ਕੌਰ ਨਾਮ ਦੀ ਔਰਤ ਆ, ਉਹਦੇ ਇੱਕੋ ਹੀ ਮੁੰਡਾ ਹੁੰਦਾ। ਉਹ ਬੜੇ ਚਾਵਾਂ ਲਾਡਾਂ ਨਾਲ ਆਪਣੇ ਪੁੱਤ ਨੂੰ ਪਾਲਦੀ ਆ ਤੇ ਉਹਦਾ ਵਿਆਹ ਕਰਦੀ ਆ। ਜਦੋਂ ਵਿਆਹ ਕੇ ਉਹਦੀ ਨੂੰਹ ਗੁਰਜੀਤ ਕੌਰ ਘਰੇ ਆਉਂਦੀ ਆ ਤਾਂ ਜਿਹੜੀ ਬਸੰਤ ਕੌਰ ਆ ਉਹਦਾ ਧਰਤੀ ਤੇ ਪੈਰ ਨਹੀਂ ਲੱਗਦਾ, ਉਹ ਬਹੁਤ ਖੁਸ਼ ਹੁੰਦੀ ਆ। ਗੁਰਜੀਤ ਕੌਰ ਵੀ ਇੱਕ ਬਹੁਤ ਸੋਹਣੀ, ਸਿਆਣੀ, ਪੜ੍ਹੀ ਲਿਖੀ ਔਰਤ ਸੀ ਤੇ ਉਹਨੇ ਵਧੀਆ ਘਰ ਸੰਭਾਲ ਲਿਆ। ਜਦੋਂ ਉਹ ਨੂੰਹ ਬਣ ਕੇ ਆਈ, ਉਹਨੇ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਸਿਰ ਤੇ ਚੁੱਕ ਲਈਆਂ ਤੇ ਬਸੰਤ ਕੌਰ ਆਂਢ ਗੁਆਂਢ ਦੇ ਵਿੱਚ ਆਪਣੀ ਨੂੰਹ ਦੀ ਤਾਰੀਫ ਕਰਦੀ ਨਹੀਂ ਥੱਕਦੀ ਸੀ ਤੇ ਆਂਢ ਗੁਆਂਢ ਦੇ ਵਿੱਚ ਵੀ ਸਾਰਿਆਂ ਨੂੰ ਇਹ ਹੁੰਦਾ ਸੀਗਾ ਕਿ ਬਸੰਤ ਕੌਰ ਦੀ ਨੂੰਹ ਤਾਂ ਭਾਈ ਬਾਹਲੀ ਹੋਈ ਸਿਆਣੀ ਆ, ਬਹੁਤਾ ਕੰਮ ਕਰਦੀ ਆ। ਚਲੋ ਬਸੰਤ ਕੌਰ ਦੇ ਪੁੱਤ ਦੇ ਵਿਆਹ ਨੂੰ ਦੋ ਸਾਲ ਹੋ ਜਾਂਦੇ ਆ, ਪਰ ਉਹਦੀ ਨੂੰਹ ਦੇ ਕੋਈ ਬੱਚਾ ਨਹੀਂ ਹੁੰਦਾ। ਬਸੰਤ ਕੌਰ ਬਹੁਤ ਥਾਵਾਂ ਤੇ ਸੁੱਖਾਂ ਸੁੱਖਦੀ ਆ ਤੇ ਤਿੰਨ ਸਾਲ ਬਾਅਦ ਗੁਰਜੀਤ ਕੌਰ ਦੀ ਕੁੱਖੋਂ ਇੱਕ ਕੁੜੀ ਦਾ ਜਨਮ ਹੁੰਦਾ। ਹੁਣ ਤੱਕ ਬਸੰਤ ਕੌਰ ਨੇ ਕਦੇ ਆਪਣੀ ਨੂੰਹ ਨੂੰ ਲੈ ਕੇ ਮੱਥੇ ਵੱਟ ਨਹੀਂ ਸੀ ਪਾਇਆ, ਪਰ ਜਦੋਂ ਉਹਦੇ ਘਰ ਪੋਤੀ ਹੋਈ ਤਾਂ ਉਹਨੇ ਮੱਥੇ ਵੱਟ ਪਾਇਆ ਤੇ ਉਹਨੇ ਇਹ ਲੱਗਿਆ ਵੀ ਮੇਰੀ ਨੂੰਹ ਆ ਜਿਹੜੀ ਇਹ ਕੜਮੀ ਆ, ਵੀ ਇਹਨੇ ਕੁੜੀ ਜੰਮਤੀ। ਉਹਨੇ ਕਹਿ ਕੇ ਤਾਂ ਨਹੀਂ ਸੁਣਾਇਆ, ਪਰ ਉਹਨੂੰ ਇਸ ਗੱਲ ਦਾ ਦੁੱਖ ਹੋਇਆ ਵੀ ਮੇਰੇ ਪੋਤੀ ਹੋ ਗਈ। ਚਲੋ ਕੁੜੀ ਆ ਜਿਹੜੀ ਉਹ ਹੋਰ ਵੱਡੀ ਹੁੰਦੀ, ਹੋਰ ਵੱਡੀ ਹੁੰਦੀ ਹਨਾ, ਅੱਜ ਦਿਨਾਂ ਦੀ ਆ, ਕੱਲ ਮਹੀਨਿਆਂ ਦੀ ਤੇ ਇੱਕ ਸਾਲ ਦੀ ਹੋ ਜਾਂਦੀ ਆ। ਇੱਕ ਸਾਲ ਬਾਅਦ ਹੀ ਬਸੰਤ ਕੌਰ ਆਪਣੀ ਨੂੰਹ ਨੂੰ ਕਹਿੰਦੀ ਆ ਕਿ ਹੁਣ ਮੈਨੂੰ ਛੇਤੀ ਪੋਤੇ ਦਾ ਮੂੰਹ ਦਿਖਾ ਦੇ। ਤੇ ਉਹਦੀ ਨੂੰਹ ਜਿਹੜੀ ਕਹਿੰਦੀ ਆ ਵੀ ਹਜੇ ਮੇਰੀ ਬੇਟੀ ਇੱਕ ਸਾਲ ਦੀ ਹੋਈ ਆ ਹਨਾ, ਵੀ ਘੱਟੋ ਘੱਟ ਬੱਚੇ ਨੂੰ ਤਿੰਨ ਚਾਰ ਸਾਲ ਦਾ ਤਾਂ ਹੋ ਜਾਣ ਦਿਓ। ਤੇ ਉਹ ਕਹਿੰਦੀ ਵੀ ਨਹੀਂ, ਮੈਨੂੰ ਛੇਤੀ ਪੋਤਾ ਚਾਹੀਦਾ। ਚੱਲ ਡੇਢ ਦੋ ਸਾਲ ਲੰਘਦੇ ਆ ਤੇ ਫਿਰ ਗੁਰਜੀਤ ਕੌਰ ਆ ਜਿਹੜੀ ਪ੍ਰੈਗਨੈਂਟ ਹੁੰਦੀ ਆ ਤੇ ਉਹਦੇ ਕੁੱਖੋਂ ਫਿਰ ਕੁੜੀ ਹੋ ਜਾਂਦੀ ਆ। ਹੁਣ ਤਾਂ ਜਿਹੜੀ ਬਸੰਤ ਕੌਰ ਸੀ ਉਹਦਾ ਜਵਾਲਾ ਜਿਹੜਾ ਫੁੱਟ ਗਿਆ ਤੇ ਉਹਨੂੰ ਮਤਲਬ ਉਹ ਤੋਂ ਰਿਹਾ ਨਾ ਗਿਆ ਕਹੇ ਬਿਨਾਂ। ਉਹ ਆਪਣੀ ਨੂੰਹ ਨੂੰ ਕਹਿੰਦੀ ਵੀ ਤੈਨੂੰ ਤਾਂ ਮੈਂ ਆਂਢ ਗੁਆਂਢ ਦੇ ਵਿੱਚ ਇੰਨਾ ਸਰਾਉਂਦੀ ਸੀ ਤੇ ਤੈਨੂੰ ਤਾਂ ਮੈਂ ਫੁੱਲਾਂ ਵਾਂਗੂ ਰੱਖਿਆ ਸੀ, ਵੀ ਤੂੰ ਤਾਂ ਮੈਨੂੰ ਪੋਤੇ ਦਾ ਮੂੰਹ ਹੀ ਨਹੀਂ ਵਿਖਾ ਸਕੀ। ਉਹ ਆਪਣੀਆਂ ਦੋਨਾਂ ਪੋਤੀਆਂ ਨੂੰ ਕੋਈ ਪਿਆਰ ਨਹੀਂ ਕਰਦੀ ਬਹੁਤਾ, ਛੋਟੀ ਨੂੰ ਤਾਂ ਖਾਸ ਕਰਕੇ ਨਹੀਂ ਕਰਦੀ। ਪਰ ਗੁਰਜੀਤ ਕੌਰ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਦੇਖੋ, ਮੈਨੂੰ ਤਾਂ ਆਪਣੀਆਂ ਧੀਆਂ ਪੁੱਤਾਂ ਨਾਲੋਂ ਵੀ ਵੱਧ ਕੇ ਆ, ਵੀ ਪਹਿਲਾਂ ਜਦੋਂ ਤਿੰਨ ਸਾਲ ਆਪਣੇ ਘਰੇ ਕੋਈ ਬੱਚਾ ਨਹੀਂ ਹੋਇਆ ਸੀ ਤੇ ਆਪਾਂ ਨੂੰ ਆਏ ਸੀ ਵੀ ਭਾਵੇਂ ਧੀ ਹੋ ਜੇ, ਵੀ ਹੁਣ ਧੀ ਹੋਣਾ ਜਾਂ ਪੁੱਤ ਹੋਣਾ ਇਹ ਤਾਂ ਕੁਦਰਤ ਦੇ ਹੱਥ ਆ, ਵੀ ਪਰ ਮੈਂ ਆਪਣੀਆਂ ਧੀਆਂ, ਕੋਈ ਮੇਰੀਆਂ ਧੀਆਂ ਨੂੰ ਨਫ਼ਰਤ ਕਰੇ ਮੇਰੇ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ। ਤਾਂ ਗੁਰਜੀਤ ਕੌਰ ਦੇ ਘਰ ਵਾਲਾ ਜਿਹੜਾ ਕਹਿੰਦਾ ਵੀ ਕੋਈ ਗੱਲ ਨਹੀਂ, ਮਾਂ ਦਾ ਸੁਭਾਅ ਹੀ ਇਹੋ ਜਿਹਾ, ਵੀ ਜਦੋਂ ਆਪਾਂ ਨਹੀਂ ਆਪਣੀਆਂ ਧੀਆਂ ਨੂੰ ਧੱਕਾ ਦਿੰਦੇ। ਚਲੋ ਕੁੜੀਆਂ ਵੱਡੀਆਂ ਹੁੰਦੀਆਂ ਤੇ ਉਹ ਪੜ੍ਹਨ ਲਾ ਦਿੱਤੀਆਂ ਜਾਂਦੀਆਂ।
ਜਿਹੜੀ ਛੋਟੀ ਕੁੜੀ ਆ, ਉਹਨੂੰ ਤਾਂ ਨਾ ਬਸੰਤ ਕੌਰ ਜਮਾਂ ਹੀ ਮਤਲਬ ਪਸੰਦ ਨਹੀਂ ਕਰਦੀ ਹੁੰਦੀ। ਘਰ ਦੇ ਵਿੱਚ ਸਾਰਾ ਦਿਨ ਕਿਚ ਕਿਚ ਦਾ ਮਾਹੌਲ ਰਹਿੰਦਾ। ਤੇ ਗੁਰਜੀਤ ਕੌਰ ਦੀ ਛੋਟੀ ਬੇਟੀ ਜਿਹੜੀ ਪ੍ਰੀਤ, ਉਹ ਆਪਣੀਆਂ ਸਹੇਲੀਆਂ ਦੇ ਵਿੱਚ ਵੀ ਘੱਟ ਬੋਲਦੀ ਆ। ਸਕੂਲ ਦੇ ਵਿੱਚ ਕੁੜੀਆਂ ਉਹਨੂੰ ਪੁੱਛਦੀਆਂ ਵੀ ਤੂੰ ਇੰਨੀ ਚੁੱਪ ਚੁੱਪ ਕਿਉਂ ਰਹਿਣੀ ਆ, ਪਰ ਉਹ ਕਿਸੇ ਕੋਲ ਕੋਈ ਗੱਲ ਨਹੀਂ ਕਰਦੀ। ਤੇ ਹੁਣ ਬਸੰਤ ਕੌਰ ਆ ਜਿਹੜੀ ਆਪਣੇ ਪੁੱਤ ਨੂੰ ਕਹਿੰਦੀ ਆ ਵੀ ਕੁੜੀਆਂ ਨੂੰ ਬਾਹਲਾ ਨਹੀਂ ਪੜ੍ਹਾਈਦਾ ਹੁੰਦਾ, ਵੀ ਤੂੰ ਐਂ ਕਰ, ਇਹਨਾਂ ਨੂੰ ਬਸ ਪੰਜ ਪੰਜ ਪਾਸ ਕਰਾ ਲਾ ਤੇ ਹਟਾ ਲਾ। ਤੇ ਗੁਰਜੀਤ ਕੌਰ ਦੇ ਘਰ ਵਾਲਾ ਜਾਣੀ ਕਿ ਬਸੰਤ ਕੌਰ ਦਾ ਮੁੰਡਾ ਕਹਿੰਦਾ ਵੀ ਬੇਬੇ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ, ਅੱਜ ਕੱਲ੍ਹ ਤਾਂ ਪੜ੍ਹਿਆ ਲਿਖਿਆ ਜ਼ਮਾਨਾ ਗਾ, ਵੀ ਜੇ ਇਹ ਨਾ ਪੜ੍ਹੀਆਂ ਇਹਨਾਂ ਦਾ ਰਿਸ਼ਤਾ ਕੌਣ ਲਊ? ਕਹਿੰਦੀ ਵੀ ਨਹੀਂ, ਇਹਨਾਂ ਨੂੰ ਪੜ੍ਹਾਉਣਾ ਨਹੀਂ ਹੈਗਾ ਬਾਹਲਾ, ਬਾਹਰ ਪੜ੍ਹਦੀਆਂ ਕੁੜੀਆਂ ਵਿਗੜ ਜਾਂਦੀਆਂ। ਉਹ ਕਹਿੰਦਾ ਮਾਂ ਹਜੇ ਇਹ ਭੋਰਾ ਭਰ ਤਾਂ ਹੈਗੀਆਂ ਨੇ, ਵੀ ਤੂੰ ਕਿਉਂ ਐਂ ਲੱਗਦੀ ਆ? ਚਲੋ ਘਰ ਦੇ ਵਿੱਚ ਕਲੇਸ਼ ਵਾਲਾ ਮਾਹੌਲ ਰਹਿੰਦਾ। ਤੇ ਜਿਹੜੀ ਪ੍ਰੀਤ ਹੁੰਦੀ ਆ ਨਾ, ਉਹਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਵੀ ਮੇਰੀ ਦਾਦੀ ਮੈਨੂੰ ਬਹੁਤ ਨਫ਼ਰਤ ਕਰਦੀ ਆ। ਚੱਲ ਜਿਹੜੀਆਂ ਪ੍ਰੀਤ ਤੇ ਉਹਦੀ ਵੱਡੀ ਭੈਣ ਹੁੰਦੀਆਂ, ਉਹ ਵਧੀਆ ਹੁੰਦੀਆਂ ਪੜ੍ਹਾਈ ਦੇ ਵਿੱਚ। ਤੇ ਉਹਨਾਂ ਦਾ ਪਿਓ ਆ ਜਿਹੜਾ ਉਹਨਾਂ ਨੂੰ ਕਹਿੰਦਾ ਵੀ ਦੇਖੋ ਤੁਸੀਂ ਜਿੰਨਾ ਮਰਜ਼ੀ ਪੜ੍ਹ ਲਓ, ਵੀ ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ, ਵੀ ਜੇ ਤੁਹਾਡੀ ਦਾਦੀ ਬੁੜਬੁੜ ਕਰਦੀ ਹੈ ਤਾਂ ਤੁਸੀਂ ਇਗਨੋਰ ਕਰਿਆ ਕਰੋ। ਚਲੋ ਭਾਈ ਬਸੰਤ ਕੌਰ ਦਾ ਮੁੰਡਾ ਜੱਗੀ ਆਪਣੀਆਂ ਧੀਆਂ ਨੂੰ ਵਧੀਆ ਪੜ੍ਹਾਉਂਦਾ ਤੇ ਕੁੜੀਆਂ ਜਿਹੜੀਆਂ ਪੜ੍ਹ ਲੈਂਦੀਆਂ, ਪਲੱਸ ਟੂ ਕਰ ਲੈਂਦੀਆਂ, ਪਲੱਸ ਟੂ ਤੋਂ ਬਾਅਦ ਕਾਲਜ ਜੁਆਇਨ ਕਰ ਲੈਂਦੀਆਂ। ਜਦੋਂ ਕਾਲਜ ਜੁਆਇਨ ਕਰਦੀਆਂ ਤਾਂ ਪ੍ਰੀਤ ਆ ਜਿਹੜੀ ਉਹ ਉਹਨੂੰ ਹੁਣ ਨਵੀਆਂ ਸਹੇਲੀਆਂ ਮਿਲੀਆਂ, ਚਲੋ ਗੱਲਾਂ ਬਾਤਾਂ ਕਰਦੀਆਂ ਉਹ। ਇੱਕ ਦਿਨ ਉਹਦੀਆਂ ਸਹੇਲੀਆਂ ਉਹਨੂੰ ਕਹਿੰਦੀਆਂ ਵੀ ਤੂੰ ਐਂ ਦੱਸ ਵੀ ਤੂੰ ਬਹੁਤ ਘੱਟ ਬੋਲਦੀ ਆ, ਨਾ ਤਾਂ ਤੂੰ ਕਿਸੇ 'ਚ ਮਿਕਸ ਹੁੰਨੀ ਆ ਤੇ ਨਾ ਤੂੰ ਕਿਸੇ ਨਾਲ ਕੋਈ ਗੱਲ ਕਰਦੀ ਹੈਗੀ, ਵੀ ਕੀ ਗੱਲ ਆ? ਤਾਂ ਉਹ ਕਹਿੰਦੀ ਵੀ ਸਾਡੇ ਘਰ ਦਾ ਮਾਹੌਲ ਹੀ ਇਦਾਂ ਦਾ, ਵੀ ਮੇਰੀ ਦਾਦੀ ਆ ਜਿਹੜੀ ਵੀ ਮੇਰੇ ਜਨਮ ਤੋਂ ਖੁਸ਼ ਨਹੀਂ ਸੀ, ਵੀ ਉਹ ਮੇਰੇ ਤੇ ਸਾਰਾ ਦਿਨ ਔਖੀ ਰਹਿੰਦੀ ਆ, ਇਸੇ ਕਰਕੇ ਕਹਿੰਦੀ ਵੀ ਮੇਰਾ ਸੁਭਾਅ ਇਦਾਂ ਦਾ ਹੋ ਗਿਆ। ਤਾਂ ਕੁੜੀਆਂ ਕਹਿੰਦੀਆਂ ਵੀ ਤੂੰ ਐਂ ਨਾ ਰਿਹਾ ਕਰ, ਤੂੰ ਖੁਸ਼ ਰਿਹਾ ਕਰ। ਉਹ ਕਹਿੰਦੀ ਮੈਂ ਬਹੁਤ ਕੋਸ਼ਿਸ਼ ਕਰਦੀ ਆ ਕਿ ਖੁਸ਼ ਰਹਾਂ, ਪਰ ਕਹਿੰਦੀ ਮੈਨੂੰ ਖੁਸ਼ ਰਹਿਣ ਹੀ ਨਹੀਂ ਦਿੰਦੀ ਮੇਰੀ ਦਾਦੀ। ਤੇ ਚਲੋ ਉਸ ਤੋਂ ਬਾਅਦ ਜਦੋਂ ਵੀ ਉਹਨਾਂ ਦਾ ਕੰਪਿਊਟਰ ਦਾ ਪੀਰੀਅਡ ਹੁੰਦਾ ਤਾਂ ਉਹਨਾਂ ਨੇ ਨਾ ਕੰਪਿਊਟਰ ਚਲਾਉਣਾ ਸਿੱਖਿਆ ਹੌਲੀ ਹੌਲੀ, ਤੇ ਉਹਨਾਂ ਨੇ ਫੇਸਬੁੱਕ ਤੇ ਅਕਾਊਂਟ ਬਣਾ ਲਏ ਕੁੜੀਆਂ ਨੇ। ਫੇਸਬੁੱਕ ਤੇ ਅਕਾਊਂਟ ਬਣਾਏ ਤੇ ਇੱਕ ਦੂਜੇ ਦੀਆਂ ਫਰੈਂਡ ਬਣ ਗਈਆਂ ਹਨਾ। ਉਸ ਤੋਂ ਬਾਅਦ ਫਨੀ ਜਿਹੜੀਆਂ ਤਸਵੀਰਾਂ ਸੀ ਉਹ ਅਪਲੋਡ ਕਰਦੀਆਂ ਤੇ ਇੱਕ ਦੂਜੀ ਨੂੰ ਕਮੈਂਟ ਕਰਦੀਆਂ। ਇਸੇ ਤਰ੍ਹਾਂ ਚਲੋ ਉਹਨਾਂ ਦਾ ਸਮਾਂ ਗੁਜ਼ਰ ਜਾਂਦਾ। ਤੇ ਇੱਕ ਦਿਨ ਪ੍ਰੀਤ ਨੂੰ ਇੱਕ ਫਰੈਂਡ ਰਿਕੁਐਸਟ ਆਉਂਦੀ ਆ ਤੇ ਉਹ ਫਰੈਂਡ ਰਿਕੁਐਸਟ ਕਿਸੇ ਮੁੰਡੇ ਦੀ ਹੁੰਦੀ ਆ। ਉਹ ਪ੍ਰੋਫਾਈਲ ਤੇ ਜਾ ਕੇ ਵੇਖਦੀ ਆ ਤੇ ਚਲੋ ਉਹ ਮੁੰਡੇ ਦੀਆਂ ਫੋਟੋਆਂ ਪਾਈਆਂ ਹੁੰਦੀਆਂ ਤੇ ਪ੍ਰੀਤ ਆ ਜਿਹੜੀ ਉਹ ਫਰੈਂਡ ਰਿਕੁਐਸਟ ਐਕਸੈਪਟ ਕਰ ਲੈਂਦੀ ਆ। ਹੌਲੀ ਹੌਲੀ ਉਹ ਮੁੰਡਾ ਉਹਨੂੰ ਮੈਸੇਜ ਕਰਨ ਲੱਗਦਾ, ਉਹਨਾਂ ਦੀ ਗੱਲਬਾਤ ਸ਼ੁਰੂ ਹੁੰਦੀ ਆ। ਚਲੋ ਵਧੀਆ ਦੋਸਤ ਬਣ ਜਾਂਦੇ ਆ ਇੱਕ ਦੂਜੇ ਦੇ। ਤੇ ਜਿਹੜੀ ਉਹ ਪ੍ਰੀਤ ਹੁੰਦੀ ਆ ਉਹ ਮੁੰਡੇ ਨੂੰ ਮਤਲਬ ਦੱਸਦੀ ਰਹਿੰਦੀ ਆ ਵੀ ਹਨਾ ਸਾਡੇ ਘਰ ਦਾ ਮਾਹੌਲ ਇਦਾਂ ਦਾ, ਤੇ ਉਹਨੂੰ ਕਹਿ ਦਿੰਦਾ ਵੀ ਤੂੰ ਖੁਸ਼ ਰਿਹਾ ਕਰ, ਵੀ ਘਰਾਂ ਦੇ ਵਿੱਚ ਤਾਂ ਚਲੋ ਇਹੀ ਚੱਲਦਾ ਰਹਿੰਦਾ। ਤੇ ਹੁਣ ਜਿਹੜੀ ਪ੍ਰੀਤ ਆ ਉਹ ਕਾਫੀ ਖੁਸ਼ ਰਹਿਣ ਲੱਗੀ ਸੀ ਤੇ ਉਹਦੀਆਂ ਸਹੇਲੀਆਂ ਵੀ ਉਹਨੂੰ ਕਹਿੰਦੀਆਂ ਵੀ ਹੁਣ ਤੂੰ ਬੜੀ ਖੁਸ਼ ਰਹਿਣੀ ਆ ਹਨਾ, ਵੀ ਪਹਿਲਾਂ ਜਦੋਂ ਤੂੰ ਕਾਲਜ ਆਈ ਆ, ਜੁਆਇਨ ਕੀਤਾ, ਵੀ ਉਦੋਂ ਤਾਂ ਤੂੰ ਚੁੱਪ ਚੁੱਪ ਰਹਿੰਦੀ ਸੀ। ਤਾਂ ਪ੍ਰੀਤ ਕਹਿੰਦੀ ਵੀ ਹਾਂ, ਹੁਣ ਮੈਂ ਬਹੁਤ ਖੁਸ਼ ਰਹਿਣੀ ਆ, ਵੀ ਮੈਨੂੰ ਹੱਸਣਾ ਗੱਲਾਂ ਕਰਨਾ ਵੀ ਵਧੀਆ ਲੱਗਦਾ, ਹੁਣ ਮੈਨੂੰ ਜ਼ਿੰਦਗੀ ਵਧੀਆ ਲੱਗਣ ਲੱਗ ਗਈ। ਤੇ ਉਹ ਕੁੜੀਆਂ ਕਹਿੰਦੀਆਂ ਵੀ ਕੀ ਗੱਲ ਆ? ਤਾਂ ਪ੍ਰੀਤ ਨੇ ਕੋਈ ਗੱਲ ਨਹੀਂ ਦੱਸੀ।
ਚਲੋ ਉਹਦੀ ਪ੍ਰੀਤ ਦੀ ਉਸ ਮੁੰਡੇ ਨਾਲ ਦੋਸਤੀ ਹੈ ਜਿਹੜੀ ਉਹ ਗਹਿਰੀ ਹੁੰਦੀ ਜਾਂਦੀ ਆ। ਤੇ ਹੁਣ ਪ੍ਰੀਤ ਆ ਜਿਹੜੀ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਪਾਪਾ, ਮੈਨੂੰ ਕਾਲਜ ਦੇ ਵਿੱਚ ਹਨਾ ਕਾਫੀ ਪੜ੍ਹਾਈ ਆ ਜਿਹੜੀ ਮੈਂ ਕਰਨੀ ਹੁੰਦੀ ਆ, ਵੀ ਮੈਨੂੰ ਨਾ ਤੁਸੀਂ ਫੋਨ ਲੈ ਦਿਓ। ਤੇ ਚਲੋ ਉਹਦਾ ਪਿਓ ਆ ਜਿਹੜਾ ਫੋਨ ਲੈ ਦਿੰਦਾ। ਭਾਵੇਂ ਕਿ ਪ੍ਰੀਤ ਦੀ ਦਾਦੀ ਇਸ ਗੱਲ ਦਾ ਬਹੁਤ ਵਿਰੋਧ ਕਰਦੀ ਆ, ਘਰ ਦੇ ਵਿੱਚ ਬਹੁਤ ਕਲੇਸ਼ ਪੈਂਦਾ ਇਸ ਗੱਲ ਨੂੰ ਲੈ ਕੇ, ਪਰ ਪ੍ਰੀਤ ਦਾ ਪਿਓ ਉਹਨੂੰ ਫੋਨ ਲੈ ਦਿੰਦਾ। ਤੇ ਚਲੋ ਫੋਨ ਤੇ ਉਹ ਪੜ੍ਹਨ ਦੀ ਬਜਾਏ ਸਾਰਾ ਦਿਨ ਫੇਸਬੁੱਕ ਤੇ ਆਪਣੇ ਜਿਹੜਾ ਉਹ ਦੋਸਤ ਮੁੰਡਾ ਗਾ ਉਹਦੇ ਨਾਲ ਚੈਟ ਕਰਦੀ ਰਹਿੰਦੀ ਆ। ਚੈਟ ਕਰਦੀ ਆ ਤੇ ਉਸ ਤੋਂ ਬਾਅਦ ਚਲੋ ਵਧੀਆ ਇੱਕ ਦੂਜੇ ਦੇ ਉਹ ਦੋਸਤ ਬਣ ਜਾਂਦੇ ਆ। ਤੇ ਇੱਕ ਦਿਨ ਜਿਹੜਾ ਉਹ ਮੁੰਡਾ ਗਾ ਪ੍ਰੀਤ ਨੂੰ ਪ੍ਰਪੋਜ਼ ਕਰਦਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹਣਾ। ਤਾਂ ਪ੍ਰੀਤ ਕਹਿੰਦੀ ਵੀ ਹਜੇ ਕਿਹੜੀ ਵਿਆਹ ਦੀ ਉਮਰ ਆ ਹਨਾ, ਵੀ ਆਪਾਂ ਵਧੀਆ ਬੈਸਟ ਫਰੈਂਡ ਆਂਗੇ, ਵੀ ਆਪਾਂ ਐਂ ਵੀ ਤਾਂ ਠੀਕ ਆਪਣਾ ਰਿਸ਼ਤਾ, ਵੀ ਹਜੇ ਤਾਂ ਮੈਂ ਪੜ੍ਹ ਕੇ ਨੌਕਰੀ ਕਰਨੀ ਆ, ਵੀ ਫਿਰ ਵਿਆਹ ਦਾ ਸੋਚੂੰਗੀ। ਉਹ ਕਹਿੰਦਾ ਵੀ ਮੈਂ ਕਿਹੜਾ ਤੈਨੂੰ ਕਹਿਣਾ ਵੀ ਆਪਾਂ ਅੱਜ ਹੀ ਵਿਆਹ ਕਰਾਉਣਾ, ਪਰ ਕਹਿੰਦਾ ਵੀ ਮੈਂ ਜਦੋਂ ਵੀ ਵਿਆਹ ਕਰਾਉਣਾ ਮੈਂ ਤੇਰੇ ਨਾਲ ਹੀ ਕਰਾਉਣਾ, ਵੀ ਤੂੰ ਮੈਨੂੰ ਪਸੰਦ ਆ। ਤਾਂ ਪ੍ਰੀਤ ਕਹਿੰਦੀ ਵੀ ਮੈਂ ਇਹ ਫੈਸਲਾ ਨਹੀਂ ਕਰ ਸਕਦੀ ਅੱਜ ਹੀ, ਤੂੰ ਮੇਰਾ ਵਧੀਆ ਦੋਸਤ ਆ ਤੇ ਵਧੀਆ ਦੋਸਤ ਰਹੇਗਾ। ਚਲੋ ਮੁੰਡਾ ਜਿਹੜਾ ਉਹਨੂੰ ਬਲੌਕ ਕਰ ਦਿੰਦਾ ਤੇ ਪ੍ਰੀਤ ਆ ਜਿਹੜੀ ਉਹਦੇ ਬਿਨਾਂ ਉਦਾਸ ਰਹਿਣ ਲੱਗਦੀ ਆ। ਤੇ ਉਹ ਸੋਚਦੀ ਆ ਵੀ ਲੈ ਵਧੀਆ ਦੋਸਤੀ ਸੀ ਹਨਾ, ਵੀ ਐਂ ਦੋਸਤੀ ਤੋੜਤੀ, ਤੇ ਉਹ ਫਿਰ ਉਦਾਸ ਰਹਿਣ ਲੱਗਦੀ ਆ। ਤੇ ਇੱਕ ਦਿਨ ਕਾਲਜ ਦੇ ਵਿੱਚ ਉਹ ਆਪਣੀਆਂ ਸਹੇਲੀਆਂ ਕੋਲ ਗੱਲ ਕਰਦੀ ਆ ਵੀ ਇਸ ਤਰ੍ਹਾਂ ਫੇਸਬੁੱਕ ਤੇ ਹਨਾ ਮੇਰਾ ਇੱਕ ਫਰੈਂਡ ਬਣਿਆਗਾ ਬਣਿਆ ਸੀ, ਵੀ ਮੈਨੂੰ ਉਹਨੇ ਵਿਆਹ ਲਈ ਪ੍ਰਪੋਜ਼ ਕੀਤਾ ਤੇ ਮੈਂ ਮੰਨੀ ਨਹੀਂ, ਵੀ ਉਹ ਮੇਰੇ ਨਾਲ ਨਾਰਾਜ਼ ਆ। ਤੇ ਉਹ ਕੁੜੀਆਂ ਨੂੰ ਕਹਿੰਦੀ ਵੀ ਤੁਸੀਂ ਆਪਣੀ ਆਈਡੀ ਦੇ ਦਿਓ, ਵੀ ਮੈਂ ਤੁਹਾਡੀ ਆਈਡੀ ਤੋਂ ਉਹਨੂੰ ਮੈਸੇਜ ਕਰਨੀ ਆ, ਗੱਲ ਕਰਨੀ ਆ ਉਹਦੇ ਨਾਲ। ਚਲੋ ਕੁੜੀ ਦੀ ਆਈਡੀ ਤੋਂ ਉਸ ਮੁੰਡੇ ਨੂੰ ਮੈਸੇਜ ਕਰਦੀ ਆ ਤੇ ਉਹਨੂੰ ਕਹਿੰਦੀ ਆ ਵੀ ਠੀਕ ਆ, ਵੀ ਮੈਂ ਤੇਰਾ ਪ੍ਰਪੋਜ਼ ਆ ਜਿਹੜਾ ਐਕਸੈਪਟ ਕਰਦੀ ਆ, ਪਰ ਤੂੰ ਪਲੀਜ਼ ਮੈਨੂੰ ਅਨਬਲੌਕ ਕਰ ਦੇ। ਚਲੋ ਉਹ ਮੁੰਡਾ ਉਹਨੂੰ ਅਨਬਲੌਕ ਕਰਦਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਗੱਲਬਾਤ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ। ਹੁਣ ਜਿਹੜੀ ਪ੍ਰੀਤ ਆ ਉਹਨੇ ਕਾਲਜ ਦੀ ਪੜ੍ਹਾਈ ਖਤਮ ਕਰ ਲਈ ਤੇ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਨੌਕਰੀ ਕਰਨ ਲੱਗੀ। ਪੜ੍ਹਾਈ ਦੇ ਵਿੱਚ ਉਹ ਕਾਫੀ ਹੁਸ਼ਿਆਰ ਸੀ, ਇੰਗਲਿਸ਼ ਮੀਡੀਅਮ ਦੇ ਵਿੱਚ ਪੜ੍ਹੀ ਸੀ ਤੇ ਉਹਨੂੰ ਜੌਬ ਵੀ ਵਧੀਆ ਸਕੂਲ ਦੇ ਵਿੱਚ ਮਿਲ ਗਈ ਤੇ ਉਹਦੀ ਤਨਖਾਹ ਵੀ ਵਧੀਆ ਹੁੰਦੀ ਆ। ਭਾਵੇਂ ਕਿ ਪ੍ਰੀਤ ਦੀ ਦਾਦੀ ਇਸ ਗੱਲ ਦਾ ਵਿਰੋਧ ਕਰਦੀ ਆ ਕਿ ਕੁੜੀ ਹੁਣ ਪੜ੍ਹ ਲਿਖ ਗਈ, ਇਹਦਾ ਵਿਆਹ ਕਰ ਦਿਓ, ਕੀ ਇਹ ਤੋਂ ਨੌਕਰੀ ਕਰਾਉਣੀ ਆ, ਪਰ ਪ੍ਰੀਤ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਆ ਕਿ ਵੀ ਮੈਂ ਆਪਣੇ ਪੈਰਾਂ ਸਿਰ ਖੜੀ ਹੋਣਾ ਚਾਹੁੰਦੀ ਆ, ਵੀ ਮੇਰਾ ਵਧੀਆ ਤਜਰਬਾ ਬਣ ਜੂ, ਕੱਲ ਨੂੰ ਮੈਨੂੰ ਸਰਕਾਰੀ ਨੌਕਰੀ ਮਿਲਦੀ ਆ, ਵੀ ਮੇਰੀ ਜ਼ਿੰਦਗੀ ਸੌਖੀ ਹੋ ਜੂ। ਚਲੋ ਉਹਦੇ ਮੰਮੀ ਪਾਪਾ ਉਹਨੂੰ ਨਹੀਂ ਰੋਕ ਟੋਕ ਕਰਦੇ। ਫਿਰ ਜਿਹੜਾ ਉਹ ਮੁੰਡਾ ਹੁੰਦਾ ਉਹਦਾ ਦੋਸਤ ਬਣਿਆ ਹੁੰਦਾ ਹਨਾ, ਉਹ ਨਾ ਉਹਨੂੰ ਕਹਿੰਦਾ ਕਿ ਵੀ ਮੈਂ ਮੁੰਬਈ ਜਾ ਕੇ ਕੰਮ ਕਰਨਾ ਚਾਹਣਾ। ਉਹ ਕਹਿੰਦੀ ਵੀ ਤੂੰ ਮੁੰਬਈ ਕੀ ਕੰਮ ਕਰੇਗਾ ਹਨਾ, ਵੀ ਪੜ੍ਹਾਈ ਲਿਖਾਈ ਤਾਂ ਤੈਨੂੰ ਇੰਨੀ ਆਉਂਦੀ ਨਹੀਂ, ਵੀ ਤੂੰ ਇੱਥੇ ਕੋਈ ਕੰਮ ਕਰ ਲਾ। ਉਹ ਕਹਿੰਦਾ ਵੀ ਇੱਥੇ ਨਹੀਂ ਮੈਂ ਕੋਈ ਕੰਮ ਕਰ ਸਕਦਾ, ਵੀ ਜਾਂ ਤਾਂ ਮੈਂ ਮੁੰਬਈ ਜਾਣਾ ਤੇ ਨਹੀਂ ਫਿਰ ਮੈਨੂੰ ਨਾ ਮਤਲਬ ਬਾਹਰਲੇ ਦੇਸ਼ ਦੀ ਆਫਰ ਆ ਗਈ ਵੀ, ਪਰ ਮੇਰੇ ਕੋਲੇ ਪੈਸੇ ਹੈ ਨਹੀਂ। ਤਾਂ ਪ੍ਰੀਤ ਉਹਨੂੰ ਪੁੱਛਦੀ ਆ ਵੀ ਤੇਰੇ ਤੈਨੂੰ ਕਿੰਨੇ ਕੁ ਪੈਸੇ ਚਾਹੀਦੇ ਆ? ਤਾਂ ਉਹ ਕਹਿੰਦਾ ਵੀ ਮੈਨੂੰ ਦੋ ਲੱਖ ਰੁਪਈਆ ਚਾਹੀਦਾ। ਪ੍ਰੀਤ ਉਹਨੂੰ ਕਹਿੰਦੀ ਵੀ ਚੱਲ ਐਂ ਕਰੂੰ, ਪੈਸੇ ਤਾਂ ਤੇਰੇ ਅਰੇਂਜਮੈਂਟ ਪੈਸੇ ਦੀ ਤਾਂ ਮੈਂ ਕਰ ਦੂੰਗੀ, ਵੀ ਚੱਲ ਤੂੰ ਚਲਿਆ ਜਾਈਂ ਬਾਹਰ, ਵੀ ਕਿਉਂਕਿ ਜੇ ਤੂੰ ਬਾਹਰ ਬੂਰ ਜਾਵੇਂਗਾ ਤਾਂ ਹੀ ਆਪਣੇ ਰਿਸ਼ਤੇ ਦੀ ਗੱਲ ਅੱਗੇ ਵਧੂਗੀ ਹਨਾ, ਵੀ ਨਹੀਂ ਜਿਹੜੇ ਹਿਸਾਬ ਨਾਲ ਤੂੰ ਘੱਟ ਪੜ੍ਹਿਆਂਗਾ ਵੀ ਮੇਰੇ ਪਾਪਾ ਨੇ ਤਾਂ ਰਿਸ਼ਤੇ ਲਈ ਮੰਨਣਾ ਨਹੀਂ ਹੈਗਾ। ਚਲ ਭਈ ਉਹ ਨਾ ਕੁਛ ਉਹਦੀ ਸੇਵਿੰਗ ਰੱਖੀ ਹੁੰਦੀ ਆ ਤੇ ਕੁਛ ਉਹ ਕਾਲਜ ਵਾਲਿਆਂ ਤੋਂ ਐਡਵਾਂਸ 'ਚ ਲੈ ਲੈਂਦੀ ਆ ਪੈਸੇ, ਕਹਿ ਦਿੰਦੀ ਆ ਮੈਨੂੰ ਲੋੜ ਆ, ਸਕੂਲ ਵਾਲਿਆਂ ਤੋਂ, ਸੌਰੀ, ਜਿਹੜੇ ਸਕੂਲ ਦੇ ਵਿੱਚ ਉਹ ਜੌਬ ਕਰਦੀ ਆ। ਤੇ ਉਹਦੀ ਜਿਹੜੀ ਕੰਮ ਆ, ਜੌਬ ਆ, ਉਹ ਵਧੀਆ ਹੁੰਦੀ ਆ। ਸਕੂਲ ਵਾਲੇ ਉਹਨੂੰ ਐਡਵਾਂਸ 'ਚ ਦੇ ਦਿੰਦੇ ਆ, ਉਹ ਲੋਨ ਲੈ ਲੈਂਦੀ ਆ ਵੀ ਮੇਰੀ ਤਨਖਾਹ 'ਚੋਂ ਕੱਟੀ ਜਾਇਓ। ਚਲੋ ਭਈ ਸਕੂਲ ਵਾਲੇ ਉਹਨੂੰ ਲੋਨ ਦੇ ਦਿੰਦੇ ਆ ਤੇ ਉਹ ਦੋ ਲੱਖ ਰੁਪਈਆ ਕਰਕੇ ਉਸ ਮੁੰਡੇ ਨੂੰ ਦੇ ਦਿੰਦੀ ਆ। ਉਹ ਮੁੰਡਾ ਜਿਹੜਾ ਉਹ ਦੋ ਲੱਖ ਰੁਪਈਆ ਲੈ ਕੇ ਤੇ ਕੈਨੇਡਾ ਚਲਿਆ ਜਾਂਦਾ, ਉਹਦਾ ਵੀਜ਼ਾ ਲੱਗ ਜਾਂਦਾ। ਉੱਥੋਂ ਵੀਜ਼ਾ ਜਾ ਕੇ ਉਹ ਵਰਕ ਪਰਮਿਟ ਦੇ ਵਿੱਚ ਚੇਂਜ ਕਰਵਾ ਲੈਂਦਾ ਤੇ ਵਰਕ ਪਰਮਿਟ ਹੋ ਜਾਂਦਾ ਉਹਦਾ, ਚਲੋ ਉਹ ਸੈਟਲ ਹੋ ਜਾਂਦਾ। ਤੇ ਚਲੋ ਜਦੋਂ ਵੀ ਉਹਦੀ ਪ੍ਰੀਤ ਨਾਲ ਗੱਲ ਹੁੰਦੀ ਆ, ਪ੍ਰੀਤ ਉਹਨੂੰ ਕਹਿੰਦੀ ਆ ਵੀ ਹੁਣ ਤੂੰ ਬਾਹਰ ਚਲਿਆ ਗਿਆ ਹਨਾ, ਵੀ ਹੁਣ ਆਪਣੇ ਰਿਸ਼ਤੇ ਦੀ ਕੋਈ ਦਿੱਕਤ ਨਹੀਂ ਆਉਣੀ। ਚਲੋ ਥੋੜਾ ਟਾਈਮ ਤਾਂ ਉਹ ਗੱਲ ਕਰਦੇ ਆ ਤੇ ਹੌਲੀ ਹੌਲੀ ਨਾ ਉਹ ਮੁੰਡਾ ਜਿਹੜਾ ਉਹਨੂੰ ਇਗਨੋਰ ਕਰਨ ਲੱਗ ਜਾਂਦਾ। ਤਾਂ ਪ੍ਰੀਤ ਉਹਨੂੰ ਕਹਿੰਦੀ ਹੈ ਵੀ ਤੈਨੂੰ ਕੀ ਹੋਇਆ ਹਨਾ, ਵੀ ਪਹਿਲਾਂ ਤਾਂ ਤੂੰ ਮੈਨੂੰ ਕਿੰਨਾ ਫੋਨ ਕਰਦਾ ਹੁੰਦਾ ਸੀ, ਵੀ ਮੈਸੇਜ ਵੀ ਕਰਦਾ ਹੁੰਦਾ ਸੀ, ਵੀ ਹੁਣ ਤੂੰ ਮੈਨੂੰ ਮੈਸੇਜ ਨਹੀਂ ਕਰਦਾ। ਤਾਂ ਉਹਨੂੰ ਕਹਿ ਦਿੰਦਾ ਵੀ ਇੱਧਰ ਕੰਮ ਹੀ ਇੰਨਾ ਗਾ ਵੀ ਮੈਨੂੰ ਟਾਈਮ ਨਹੀਂ ਲੱਗਦਾ ਗਾ। ਚਲੋ ਪ੍ਰੀਤ ਨੂੰ ਇਹ ਹੁੰਦਾ ਵੀ ਸੱਚੀ ਹਨਾ ਵੀ ਸਟਰਗਲ ਲਾਈਫ ਚੱਲ ਰਹੀ ਹੈਗੀ, ਵੀ ਕਿੰਨੀਆਂ ਚੀਜ਼ਾਂ ਬਣਾਉਣੀਆਂ, ਪੀ ਆਰ ਹੋਣਾ, ਸੌ ਕੰਮ ਆ, ਵੀ ਚਲ ਉਹ ਨਾ ਮਾਈਂਡ ਨਹੀਂ ਕਰਦੀ ਗੱਲ। ਜਦੋਂ ਵੀ ਉਹ ਮੁੰਡਾ ਉਹਨੂੰ ਮੈਸੇਜ ਕਰਦਾ, ਚਲੋ ਉਹ ਰਿਪਲਾਈ ਕਰ ਦਿੰਦੀ ਆ। ਤੇ ਹੁਣ ਇਧਰੋਂ ਪ੍ਰੀਤ ਦੀ ਦਾਦੀ ਹੈ ਜਿਹੜੀ, ਉਹ ਉਹਦੇ ਘਰਦਿਆਂ ਤੇ ਦਬਾਅ ਪਾਉਂਦੀ ਆ ਵੀ ਹੁਣ ਕੁੜੀ ਮੁਟਿਆਰ ਹੋ ਗਈ ਹਨਾ, ਵੀ ਇਹਦਾ ਆਪਾਂ ਵਿਆਹ ਕਰੀਏ। ਤੇ ਰਿਸ਼ਤੇ ਆ ਜਿਹੜੇ ਪ੍ਰੀਤ ਲਈ ਬਹੁਤ ਆਉਂਦੇ ਆ, ਬਹੁਤ ਵੱਡੇ ਵੱਡੇ ਘਰਾਂ ਦੇ ਰਿਸ਼ਤੇ ਆਉਂਦੇ ਆ, ਕਿਉਂਕਿ ਪ੍ਰੀਤ ਸੋਹਣੀ ਵੀ ਬਹੁਤ ਸੀ ਤੇ ਪੜ੍ਹਾਈ ਦੇ ਵਿੱਚ ਹੁਸ਼ਿਆਰ ਵੀ ਸੀ। ਪਰ ਉਹ ਕਿਵੇਂ ਨਾ ਕਿਵੇਂ ਆਪਣੇ ਘਰਦਿਆਂ ਨੂੰ ਟਾਲਦੀ ਰਹੀ। ਤੇ ਉਧਰ ਉਹ ਮੁੰਡੇ ਨੂੰ ਕਹਿੰਦੀ ਆ ਵੀ ਹਨਾ ਤੂੰ ਛੇਤੀ ਆ, ਵੀ ਵਿਆਹ ਦੀ ਗੱਲ ਘਰ ਦੇ ਮੇਰੇ ਕਰ ਰਹੇ ਆ, ਵੀ ਕਿਤੇ ਹੋਰ ਰਿਸ਼ਤਾ ਨਾ ਕਰ ਦੇਣ। ਤਾਂ ਉਹ ਮੁੰਡਾ ਉਹਨੂੰ ਕਹਿੰਦਾ ਵੀ ਮੈਂ ਅਗਲੇ ਮਹੀਨੇ ਇੰਡੀਆ ਆ ਰਿਹਾ। ਚਲੋ ਅਗਲੇ ਮਹੀਨੇ ਇੰਡੀਆ ਆਇਆ ਤੇ ਪ੍ਰੀਤ ਉਹਨੂੰ ਮਿਲਦੀ ਹੈ ਤੇ ਉਹਨੂੰ ਕਹਿੰਦੀ ਆ ਵੀ ਹੁਣ ਤੂੰ ਘਰੇ ਗੱਲ ਕਰ। ਉਹ ਕਹਿੰਦਾ ਵੀ ਹੁਣ ਮੈਂ ਹਜੇ ਰਿਸ਼ਤਾ ਨਹੀਂ ਕਰਵਾਉਣਾ ਹੈਗਾ, ਵੀ ਹੁਣ ਤਾਂ ਮੈਂ ਵੈਸੇ ਹੀ ਗੇੜਾ ਲਾਉਣ ਆਇਆਗਾ, ਵੀ ਅਗਲੇ ਸਾਲ ਆਉਂਗਾ, ਉਦੋਂ ਆਪਾਂ ਵਿਆਹ ਦੀ ਗੱਲ ਕਰਾਂਗੇ। ਚਲੋ ਪ੍ਰੀਤ ਯਕੀਨ ਕਰ ਲੈਂਦੀ ਹੈ ਤੇ ਉਹ ਕਹਿੰਦੀ ਵੀ ਇੱਕ ਸਾਲ ਤਾਂ ਚੱਲ ਮੈਂ ਆਪਣੇ ਘਰਦਿਆਂ ਨੂੰ ਰੋਕ ਲੂੰ। ਉਹ ਮੁੰਡਾ ਵਾਪਸ ਚਲਿਆ ਜਾਂਦਾ ਕੈਨੇਡਾ ਦੁਬਾਰਾ ਤੇ ਪ੍ਰੀਤ ਆ ਜਿਹੜੀ ਉਹ ਆਪਣੇ ਘਰਦਿਆਂ ਨੂੰ ਕਹਿੰਦੀ ਵੀ ਹਜੇ ਇੱਕ ਸਾਲ ਮੈਂ ਹੋਰ ਜੌਬ ਕਰਨੀ ਆ, ਵੀ ਉਸ ਤੋਂ ਬਾਅਦ ਮੇਰਾ ਪੰਜ ਸਾਲ ਦਾ ਤਜਰਬਾ ਬਣ ਜੂਗਾ, ਵੀ ਫਿਰ ਮੈਨੂੰ ਜੇ ਸਰਕਾਰੀ ਨੌਕਰੀ ਵੀ ਆਈ ਤਾਂ ਮੇਰੇ ਤਜਰਬੇ ਦੇ ਆਧਾਰ ਤੇ ਵਧੀਆ ਮੈਨੂੰ ਨੌਕਰੀ ਮਿਲ ਜੂ, ਵੀ ਤੁਸੀਂ ਇੱਕ ਸਾਲ ਹੋਰ ਖੜ ਜਾਓ ਰਿਸ਼ਤੇ ਲਈ। ਚਲੋ ਉਹਦਾ ਪਾਪਾ ਉਹਦੀ ਗੱਲ ਮੰਨ ਲੈਂਦਾ ਤੇ ਇੱਕ ਸਾਲ ਬਾਅਦ ਜਦੋਂ ਉਹ ਮੁੰਡਾ ਆਉਂਦਾ ਤੇ ਆ ਕੇ ਉਹ ਹਨਾ ਪ੍ਰੀਤ ਨੂੰ ਫੋਨ ਕਰਦਾ ਕਿ ਮੇਰੇ ਘਰਦਿਆਂ ਨੇ ਮੇਰੇ ਵਾਸਤੇ ਕੁੜੀ ਵੇਖ ਰੱਖੀ ਆ ਤੇ ਮੈਂ ਮਜਬੂਰ ਆ, ਮੈਨੂੰ ਉੱਥੇ ਹੀ ਵਿਆਹ ਕਰਾਉਣਾ ਪਊ ਜਿੱਥੇ ਮੇਰੇ ਘਰ ਦੇ ਕਹਿਣਗੇ। ਪ੍ਰੀਤ ਕਹਿੰਦੀ ਵੀ ਇਹ ਤਾਂ ਕੋਈ ਗੱਲ ਨਹੀਂ ਬਣੀ ਹਨਾ, ਵੀ ਹੁਣ ਤੱਕ ਤਾਂ ਤੂੰ ਮੈਨੂੰ ਲਾਰੇ ਲਾਈ ਰੱਖਿਆ, ਵੀ ਜਿਹੜੀ ਮੈਂ ਆਪਣੀ ਜਮ੍ਹਾਂ ਪੂੰਜੀ ਸੀ ਉਹ ਮੈਂ ਤੈਨੂੰ ਭੇਜਣ ਤੇ ਲਾਤੀ, ਵੀ ਤੂੰ ਮੇਰੀ ਚੰਗੀ ਕਦਰ ਕਰਦਾ।
ਤਾਂ ਉਹਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਮੈਨੂੰ ਕਾਲ ਨਾ ਕਰੀਂ, ਤੇ ਵੀ ਜੇ ਕਾਲ ਕੀਤੀ ਤਾਂ ਜੇ ਮੈਨੂੰ ਕੁਝ ਹੋ ਗਿਆ ਉਹਦੀ ਜ਼ਿੰਮੇਵਾਰ ਤੂੰ ਹੋਵੇਂਗੀ। ਪ੍ਰੀਤ ਆ ਜਿਹੜੀ ਉਹ ਉਹਦੇ ਹੱਥ 'ਚੋਂ ਫੋਨ ਡਿੱਗ ਜਾਂਦਾ ਤੇ ਉਹ ਸੁਣ ਕੇ ਨਾ ਉਹਨੂੰ ਇਹ ਲੱਗਦਾ ਵੀ ਮੈਂ ਹਨਾ ਇੰਨਾ ਵਿਸ਼ਵਾਸ ਕੀਤਾ, ਪੈਸੇ ਵੀ ਘਰਦਿਆਂ ਤੋਂ ਚੋਰੀਓਂ ਦਿੱਤੇ ਤੇ ਨਾਲੇ ਆਪਦੇ ਜਿਹੜੇ ਮੈਨੂੰ ਇੰਨੇ ਵਧੀਆ ਵਧੀਆ ਰਿਸ਼ਤੇ ਆਉਂਦੇ ਸੀਗੇ ਵੀ ਉਹ ਵੀ ਠੁਕਰਾਏ, ਤੇ ਵੀ ਇਹਨੇ ਮੇਰੇ ਨਾਲ ਚੰਗੀ ਕੀਤੀ। ਚੱਲ ਉਹ ਵਿਚਾਰੀ ਕਰ ਵੀ ਕੀ ਸਕਦੀ ਆ ਹਨਾ, ਨਾ ਤਾਂ ਉਹ ਕਿਸੇ ਨੂੰ ਦੱਸ ਸਕਦੀ ਸੀ। ਉਹ ਅੰਦਰੇ ਅੰਦਰ ਬਹੁਤ ਰੋਂਦੀ ਆ ਤੇ ਨਾਲੇ ਉਹ ਵਿਚਾਰੀ ਉਸੇ ਤਰ੍ਹਾਂ ਹੀ ਜੌਬ ਕਰਦੀ ਰਹਿੰਦੀ ਆ। ਤੇ ਉਹ ਮੁੰਡੇ ਦਾ ਨਾ ਵਿਆਹ ਹੋ ਜਾਂਦਾ, ਉਹ ਇੰਡੀਆ ਵਿਆਹ ਕਰਵਾ ਕੇ ਦੋ ਮਹੀਨੇ ਬਾਅਦ ਵਾਪਸ ਚਲਿਆ ਜਾਂਦਾ। ਜਿੰਨਾ ਟਾਈਮ ਉਹ ਇੰਡੀਆ ਰਿਹਾ, ਉਹਨੇ ਪ੍ਰੀਤ ਨੂੰ ਕੋਈ ਮੈਸੇਜ ਨਹੀਂ ਕੀਤਾ ਤੇ ਪ੍ਰੀਤ ਨੇ ਵੀ ਇਹ ਸੋਚ ਲਿਆ ਵੀ ਜਦੋਂ ਹੁਣ ਉਹਦਾ ਵਿਆਹ ਹੋਣਾ ਵੀ ਮੈਂ ਉਹਦੀ ਜ਼ਿੰਦਗੀ ਤਾਂ ਨਹੀਂ ਖਰਾਬ ਕਰਨੀ, ਤੇ ਉਹ ਉਹਨੂੰ ਕੋਈ ਮੈਸੇਜ ਨਹੀਂ ਕਰਦੀ। ਤੇ ਜਦੋਂ ਉਹ ਵਾਪਸ ਕੈਨੇਡਾ ਜਾਂਦਾ ਤੇ ਜਾ ਕੇ ਫਿਰ ਉਹ ਪ੍ਰੀਤ ਨੂੰ ਮੈਸੇਜ ਕਰਦਾ ਤੇ ਉਹਨੂੰ ਕਹਿੰਦਾ, ਪ੍ਰੀਤ ਸੌਰੀ ਵੀ ਮੈਂ ਤੇਰੇ ਨਾਲ ਕੀਤਾ ਹੋਇਆ ਵਾਅਦਾ ਨਹੀਂ ਨਿਭਾ ਸਕਿਆ, ਪਰ ਤੂੰ ਆਪਣਾ ਖਿਆਲ ਰੱਖਿਆ ਕਰ। ਤਾਂ ਪ੍ਰੀਤ ਆ ਜਿਹੜੀ ਉਹਨੂੰ ਬਹੁਤ ਗੁੱਸਾ ਆਇਆ ਹੁੰਦਾ ਤੇ ਉਹਨੂੰ ਕਹਿੰਦੀ ਆ ਵੀ ਤੂੰ ਮੈਨੂੰ ਬਲੌਕ ਕੀਤਾ ਹਨਾ, ਫੇਸਬੁੱਕ ਤੋਂ ਬਲੌਕ ਕੀਤਾ, ਤੂੰ ਮੇਰੀ ਮੈਨੂੰ ਫੋਨ ਤੋਂ ਬਲੌਕ ਕੀਤਾ ਕਿ ਮੈਂ ਤੇਰੇ ਨਾਲ ਗੱਲ ਵੀ ਨਾ ਕਰ ਸਕਾਂ। ਵੈਸੇ ਤਾਂ ਮੈਂ ਤੇਰੇ ਨਾਲ ਗੱਲ ਕਰਨਾ ਨਹੀਂ ਚਾਹੁੰਦੀ ਸੀ ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਤੇਰੀ ਮੈਰਿਡ ਲਾਈਫ ਆ ਜਿਹੜੀ ਉਹ ਮੇਰੇ ਕਰਕੇ ਅਪਸੈਟ ਹੋਵੇ, ਪਰ ਤੇਰੇ ਵਿਆਹ ਤੋਂ ਪਹਿਲਾਂ ਮੈਂ ਤੈਨੂੰ ਕਿੰਨੇ ਮੈਸੇਜ ਕੀਤੇ ਵੀ ਤੂੰ ਮੈਨੂੰ ਬਲੌਕ ਕੀਤਾ ਹੋਇਆ ਸੀ, ਵੀ ਹੁਣ ਤੂੰ ਮੈਨੂੰ ਕਿਹੜੇ ਮੂੰਹ ਨਾਲ ਕਹਿਣਾ ਵੀ ਤੂੰ ਆਪਣਾ ਖਿਆਲ ਰੱਖਿਆ ਕਰ, ਵੀ ਮੇਰੀ ਜ਼ਿੰਦਗੀ ਦੀਆਂ ਖੁਸ਼ੀਆਂ ਤਾਂ ਮੈਂ ਤੇਰੇ 'ਚ ਵੇਖਦੀ ਸੀ, ਮੈਨੂੰ ਦਰਦ ਦੇ ਕੇ ਉੱਤੋਂ ਤੂੰ ਮੈਨੂੰ ਕਹਿਣਾ ਕਿ ਤੂੰ ਆਪਣਾ ਖਿਆਲ ਰੱਖਿਆ ਕਰ। ਪਰ ਉਹ ਕਹਿੰਦਾ ਵੀ ਨਹੀਂ ਪ੍ਰੀਤ, ਮੇਰੀ ਮਜਬੂਰੀ ਬਣ ਗਈ, ਮੈਨੂੰ ਘਰਦਿਆਂ ਦੇ ਕਹਿਣ ਤੇ ਵਿਆਹ ਕਰਾਉਣਾ ਪਿਆ, ਪਰ ਮੈਂ ਤੈਨੂੰ ਅੱਜ ਵੀ ਓਨਾ ਹੀ ਪਸੰਦ ਕਰਦਾ। ਜਦੋਂ ਉਹ ਇਹ ਗੱਲ ਕਹਿੰਦਾ ਤਾਂ ਪ੍ਰੀਤ ਆ ਜਿਹੜੀ ਉਹ ਉਹਨੂੰ ਕਹਿੰਦੀ, ਸ਼ਟ ਅਪ, ਤੈਨੂੰ ਇਹ ਕਹਿਣ ਦਾ ਕੋਈ ਹੱਕ ਨਹੀਂ ਹੈਗਾ। ਤੇ ਉਹ ਕਹਿੰਦਾ, ਪ੍ਰੀਤ ਕਮਲੀ ਨਾ ਹੋ, ਤੂੰ ਬਸ ਆਪਣਾ ਖਿਆਲ ਰੱਖਿਆ ਕਰ। ਤੇ ਉਹ ਜਦੋਂ ਵੀ ਐਂ ਕਹਿੰਦਾ ਵੀ ਤੂੰ ਆਪਣਾ ਖਿਆਲ ਰੱਖਿਆ ਕਰ, ਤਾਂ ਪ੍ਰੀਤ ਆ ਜਿਹੜੀ ਉਹਨੂੰ ਐਂ ਲੱਗਦਾ ਵੀ ਇਹਨੇ ਮੈਨੂੰ ਜਿਵੇਂ ਮੰਨ ਲਓ ਕਿਸੇ ਆਦਮੀ ਨੇ ਹਨਾ, ਕਿਸੇ ਇਨਸਾਨ ਨੇ ਆਪਾਂ ਨੂੰ ਜ਼ਖਮ ਦਿੱਤਾ, ਜ਼ਖਮ ਦੇ ਕੇ ਤੇ ਉਹ ਤੇ ਨੂਣ ਛਿੜਕ ਕੇ ਕਹਿੰਦਾ ਵੀ ਤੇਰੇ ਦਰਦ ਤਾਂ ਨਹੀਂ ਹੋ ਰਿਹਾ। ਪ੍ਰੀਤ ਉਹਨੂੰ ਬਲੌਕ ਕਰ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਤੂੰ ਆਪਣੀ ਲਾਈਫ ਦੇ ਵਿੱਚ ਖੁਸ਼ ਰਹਿ, ਮੈਂ ਵੀ ਤੈਨੂੰ ਭੁਲਾ ਕੇ ਆਪਣੀ ਲਾਈਫ ਦੇ ਵਿੱਚ ਅੱਗੇ ਵਧਣਾ ਚਾਹੁੰਦੀ ਆ। ਚਲੋ ਪ੍ਰੀਤ ਆ ਜਿਹੜੀ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ, ਉਹ ਸੋਚਦੀ ਆ ਵੀ ਮੈਂ ਆਪਣੇ ਘਰਦਿਆਂ ਦੇ ਵਿਸ਼ਵਾਸ ਨੂੰ ਠੋਕਰ ਮਾਰ ਕੇ ਹਨਾ ਉਹਦੇ ਨਾਲ ਗੱਲਾਂ ਕਰਦੀ ਰਹੀ, ਵੀ ਉਹ ਤੇ ਵਿਸ਼ਵਾਸ ਕੀਤਾ, ਉਹਨੂੰ ਪੈਸੇ ਦਿੱਤੇ, ਵੀ ਉਹਨੇ ਤਾਂ ਮੇਰੇ ਪੈਸੇ ਵੀ ਨਹੀਂ ਮੋੜੇ। ਪਰ ਉਹ ਇਸ ਗੱਲ ਨੂੰ ਜਿਹੜਾ ਸਬਰ ਰੱਖਦੀ ਹੈ ਇਸ ਗੱਲ ਦਾ, ਕਹਿੰਦੀ ਹੈ ਚਲੋ ਜੋ ਵੀ ਹੋ ਗਿਆ। ਫਿਰ ਉਹ ਆਪਣੇ ਮੰਮੀ ਪਾਪਾ ਨੂੰ ਖੁਦ ਕਹਿੰਦੀ ਆ ਕਿ ਜੋ ਵੀ ਤੁਹਾਨੂੰ ਚੰਗਾ ਲੱਗੇ ਮੇਰੇ ਵਾਸਤੇ ਮੁੰਡਾ ਜਾਂ ਪਰਿਵਾਰ, ਤੁਸੀਂ ਮੇਰਾ ਰਿਸ਼ਤਾ ਕਰ ਸਕਦੇ ਹੋ। ਤਾਂ ਫਿਰ ਪ੍ਰੀਤ ਦੇ ਪਾਪਾ ਉਹਦੇ ਲਈ ਮੁੰਡਾ ਵੇਖਦੇ ਆ, ਰਿਸ਼ਤੇਦਾਰੀ ਦੇ ਵਿੱਚੋਂ ਦੱਸ ਪਈ ਸੀ, ਉਹ ਮੁੰਡਾ ਬਾਹਰ ਗਿਆ ਹੁੰਦਾ। ਤੇ ਚਲੋ ਉਹ ਮੁੰਡਾ ਪੀਆਰ ਹੋ ਕੇ ਆਉਂਦਾ ਜਦੋਂ, ਤੇ ਘਰ ਦੇ ਕਹਿੰਦੇ ਆ ਹਨਾ ਵੀ ਤੂੰ ਵਿਆਹ ਲਈ ਕਹਿੰਦੇ ਆ ਮੁੰਡੇ ਨੂੰ, ਉਹ ਕਹਿੰਦਾ ਵੀ ਨਹੀਂ ਮੈਂ ਇੰਡੀਅਨ ਕੁੜੀ ਨਹੀਂ ਲੈਣੀ, ਵੀ ਮੈਂ ਤਾਂ ਉੱਧਰ ਹੀ ਵਿਆਹ ਕਰਾਉਣਾ। ਪਰ ਉਹਦੇ ਘਰ ਦੇ ਕਹਿੰਦੇ ਵੀ ਨਹੀਂ, ਇੱਕ ਵਾਰ ਤੂੰ ਕੁੜੀ ਵੇਖ ਲੈ, ਵੀ ਜੇ ਤੇਰੇ ਕੁੜੀ ਪਸੰਦ ਹੋਈ ਤਾਂ ਤੂੰ ਵਿਆਹ ਕਰਵਾ ਲਈ, ਨਹੀਂ ਤੂੰ ਆਪਦਾ ਬਾਹਰ ਕਰਵਾ ਲਈ।
ਚਲੋ ਘਰਦਿਆਂ ਦੇ ਕਹਿਣ ਤੇ ਉਹ ਮੁੰਡਾ ਜਿਹੜਾ ਪ੍ਰੀਤ ਨੂੰ ਦੇਖਣ ਆ ਜਾਂਦਾ, ਤੇ ਪ੍ਰੀਤ ਇੰਨੀ ਪਰਸਨੈਲਟਡ ਤੇ ਇੰਨੀ ਸੋਹਣੀ ਹੁੰਦੀ ਆ ਵੀ ਉਹ ਮੁੰਡਾ ਉਹਨੂੰ ਮਨ੍ਹਾ ਹੀ ਨਹੀਂ ਕਰ ਸਕਦਾ ਤੇ ਉਹ ਰਿਸ਼ਤੇ ਲਈ ਹਾਂ ਕਰ ਦਿੰਦਾ। ਦੋਨਾਂ ਦੀ ਮੰਗਣੀ ਹੋ ਜਾਂਦੀ ਆ ਤੇ ਪੰਦਰਾਂ ਦਿਨ ਦੇ ਵਿੱਚ ਹੀ ਦੋਨਾਂ ਦਾ ਵਿਆਹ ਹੋ ਜਾਂਦਾ, ਕਿਉਂਕਿ ਮੁੰਡਾ ਜਿਹੜਾ ਇੱਕ ਮਹੀਨੇ ਦੀ ਛੁੱਟੀ ਆਇਆ ਹੁੰਦਾ। ਵਿਆਹ ਹੁੰਦਾ, ਚਲੋ ਪੰਦਰਾਂ ਦਿਨ ਉਹ ਵਧੀਆ ਆਪਣਾ ਹਨਾ ਘੁੰਮਦੇ ਫਿਰਦੇ ਆ ਤੇ ਉਸ ਤੋਂ ਬਾਅਦ ਮੁੰਡਾ ਵਾਪਸ ਕੈਨੇਡਾ ਚਲਿਆ ਜਾਂਦਾ। ਵਾਪਸ ਜਾ ਕੇ ਉਹ ਸਾਰੀ ਫਾਈਲ ਤਿਆਰ ਕਰਦਾ ਤੇ ਇਹਨੂੰ ਪ੍ਰੀਤ ਨੂੰ ਬੁਲਾਉਣ ਲਈ ਫਾਈਲ ਲਾਉਂਦਾ, ਤੇ ਛੇ ਮਹੀਨਿਆਂ ਦੇ ਵਿੱਚ ਪ੍ਰੀਤ ਆ ਜਿਹੜੀ ਉਹ ਆਪਣੇ ਪਤੀ ਕੋਲ ਕੈਨੇਡਾ ਚਲੀ ਜਾਂਦੀ ਆ। ਜਿਹੜੀ ਕੁੜੀ ਨੂੰ ਉਹਦੀ ਦਾਦੀ ਕਹਿੰਦੀ ਸੀ ਕਿ ਇਹ ਪੱਥਰ ਆ, ਮੈਂ ਮਤਲਬ ਮੇਰੇ ਘਰੇ ਪੱਥਰ ਹੋ ਗਏ, ਆਪਦੀ ਨੂੰਹ ਨੂੰ ਕਹਿੰਦੀ ਸੀ ਕਿ ਤੂੰ ਮੇਰੀ ਮੈਨੂੰ ਪੋਤੇ ਦਾ ਮੂੰਹ ਨਹੀਂ ਦਿਖਾਇਆ, ਤੇ ਉਹੀ ਕੁੜੀ ਆ ਜਿਹੜੀ ਫਿਰ ਉਹ ਆਪਣੀ ਦਾਦੀ ਨੂੰ ਸਾਰਿਆਂ ਤੋਂ ਪਹਿਲਾਂ ਕੈਨੇਡਾ ਲੈ ਕੇ ਜਾਂਦੀ ਆ। ਤੇ ਉਹ ਪ੍ਰੀਤ ਨਾ ਬਹੁਤ ਵਾਰ ਸੋਚਦੀ ਆ, ਜਦੋਂ ਉਹ ਕਦੇ ਸੋਚਾਂ 'ਚ ਪੈ ਜਾਂਦੀ ਆ ਵੀ ਜੇ ਮੇਰੀ ਦਾਦੀ ਨੇ ਮੇਰੇ ਨਾਲ ਵਿਤਕਰਾ ਨਾ ਕੀਤਾ ਹੁੰਦਾ ਤਾਂ ਮੈਂ ਸ਼ਾਇਦ ਉਸ ਮੁੰਡੇ ਦੇ ਜਾਂ ਗੱਲਾਂ 'ਚ ਨਾ ਆਉਂਦੀ, ਕਿਉਂਕਿ ਕਈ ਘਰਾਂ ਦਾ ਮਾਹੌਲ ਇਹੋ ਜਿਹਾ ਹੁੰਦਾ ਵੀ ਜਿੱਥੇ ਕੁੜੀਆਂ ਨੂੰ ਬਹੁਤ ਜ਼ਿਆਦਾ ਇਗਨੋਰ ਕੀਤਾ ਜਾਂਦਾ, ਫਿਰ ਉਹ ਹਮਦਰਦੀ ਭਾਲਦੀਆਂ ਨੇ। ਇਸੇ ਤਰ੍ਹਾਂ ਪ੍ਰੀਤ ਤੋਂ ਗਲਤੀ ਹੋਈ, ਭਾਵੇਂ ਕਿ ਪ੍ਰੀਤ ਨੇ ਬਹੁਤ ਵੱਡੀ ਗਲਤੀ ਕੀਤੀ ਸੀ ਇੱਕ ਬਗਾਨੇ ਮੁੰਡੇ ਤੇ ਟਰਸਟ ਕਰਕੇ, ਪਰ ਇਹ ਉਹਦੀ ਕਹਿ ਲਓ ਕਿਸਮਤ ਕਹਿ ਲਓ ਜਾਂ ਉਹਦੇ ਹਨਾ ਮਤਲਬ ਦਿਲ 'ਚ ਕੋਈ ਪਾਪ ਨਹੀਂ ਸੀ ਕਿ ਉਹਦੀ ਬਦਨਾਮੀ ਨਹੀਂ ਹੋਈ। ਉਹ ਜਦੋਂ ਜਦੋਂ ਵੀ ਆਪਣੀ ਉਸ ਗਲਤੀ ਨੂੰ ਯਾਦ ਕਰਦੀ ਆ ਤਾਂ ਫਿਰ ਉਹ ਬਹੁਤ ਪਛਤਾਉਂਦੀ ਆ, ਤੇ ਕਦੇ-ਕਦੇ ਉਹ ਇਹ ਵੀ ਸੋਚਦੀ ਆ ਵੀ ਜੇ ਸ਼ਾਇਦ ਸਾਡੇ ਘਰ ਦਾ ਮਾਹੌਲ ਵਧੀਆ ਹੁੰਦਾ ਤਾਂ ਮੈਂ ਉਹ ਗਲਤੀ ਨਾ ਹੀ ਕਰਦੀ, ਪਰ ਫਿਰ ਵੀ ਉਹ ਉਹਦੀ ਗਲਤੀ ਸੀ ਤੇ ਉਸ ਗਲਤੀ ਤੋਂ ਉਹਨੇ ਸਬਕ ਸਿੱਖਿਆ। ਗਲਤੀ ਹੋਣ ਦੇ ਬਾਵਜੂਦ ਵੀ ਉਹਦੀ ਜਿਹੜੀ ਕੋਈ ਵੀ ਇਸ ਤਰ੍ਹਾਂ ਦੀ ਬਦਨਾਮੀ ਨਹੀਂ ਹੋਈ ਤੇ ਨਾ ਹੀ ਉਹਦੀ ਇੱਜ਼ਤ ਨੂੰ ਕੋਈ ਦਾਗ ਲੱਗਿਆ। ਤੇ ਉਹ ਇਹੀ ਸੋਚਦੀ ਆ ਵੀ ਅੱਗੇ ਜਦੋਂ ਮੇਰੇ ਬੱਚੇ ਹੋਣਗੇ ਮੈਂ ਉਹਨਾਂ ਨਾਲ ਇੱਦਾਂ ਦਾ ਬਿਹੇਵ ਕਰੂੰਗੀ ਕਿ ਉਹ ਮੈਨੂੰ ਛੱਡ ਕੇ ਕਿਸੇ ਹੋਰ ਤੇ ਯਕੀਨ ਨਾ ਕਰਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।